ਧੀਆਂ ਪੁੱਤਾਂ ਦੇ ਵਾਂਗ ਇਹ ਬਾਗ ਪਾਲਿਆ ਸੀਗਾ, ਇਹ ਬੇਰੀਆਂ ਪਾਲੀਆਂ ਸੀ ਔਰ ਅੱਜ ਇਹ ਵੱਢਣ ਦੇ ਲਈ ਮਜਬੂਰ ਹੋਣਾ ਪੈ ਰਿਹਾ ਇਸ ਬਾਪੂ ਨੂੰ। ਇਹ ਬੜਾ ਟੀਵੀ ਤੇ ਸਾਰੇ ਪਾਸੇ ਇਹ ਤਸਵੀਰਾਂ ਛਾਈਆਂ ਹੁੰਦੀਆਂ ਸੀ ਕਿਸੇ ਟਾਈਮ। ਲੋਕ ਦੂਰੋਂ ਦੂਰੋਂ ਇਹ ਬੇਰੀਆਂ ਨੂੰ ਵੇਖਣ ਆਉਂਦੇ ਸੀ, ਇੱਥੇ ਮਿੱਠੇ ਬੇਰ ਲੱਗਦੇ ਸੀ ਬੇਰੀਆਂ ਨੂੰ, ਪਰ ਅੱਜ ਇਹ ਬਾਗ ਉੱਜੜ ਚੁੱਕਿਆ।
ਕੱਲੇ ਕੱਲੇ ਬੂਟੇ ਨਾਲ ਗੱਲਾਂ ਕਰਦਾ ਸੀ ਮੈਂ ਇਹਦੇ ਨਾਲ।
ਅੱਛਾ।
ਕੱਲੇ ਕੱਲੇ, ਹਾਂ ਪੁੱਤ ਤੂੰ ਕਿਵੇਂ ਆ, ਤੂੰ ਕਿਵੇਂ ਆ? ਇਹ ਬਾਗ ਮੈਂ ਪੁੱਤਾਂ ਵਾਂਗੂ ਪਾਲਿਆ ਸੀ। ਨੇੜੇ ਨੇੜੇ ਹੈ ਨਹੀਂ ਸੀ ਪਿੰਡ 'ਚ, ਮੈਂ 20 ਕਿੱਲੇ ਬਾਗ ਲਵਾਤਾ ਸੀ ਇਹਦਾ।
ਤੁਸੀਂ ਅੱਜ ਭਾਵੁਕ ਹੋਏ ਹੋ, ਅੱਖਾਂ 'ਚੋਂ ਪਾਣੀ ਆਇਆ, ਠੀਕ ਹੈ, ਲੋਕ ਵੀ ਦੇਖ ਰਹੇ ਜਿਹੜੇ ਨੇ। ਅੱਜ ਤੋਂ ਪਹਿਲਾਂ ਕਦੇ ਅੱਖਾਂ 'ਚੋਂ ਪਾਣੀ ਆਇਆ?
ਸਾਲ 'ਚ ਇੱਕ ਫਸਲ ਹੋਣੀ ਆ।
ਅੱਛਾ।
ਜੇ ਉਹਦੇ ਤੇ ਵੀ ਮਾਰ ਵੱਜ ਜੇ ਤੇ ਮਹਿਕਮੇ ਕੋਲੇ ਸਾਰਾ ਕੁਝ ਆਵੇ ਤੇ ਸਾਨੂੰ ਨਾ ਦੇਵੇ ਤੇ ਫਿਰ ਸਾਡਾ ਜੀ ਪੁੱਛਿਆ ਜਾਂਦਾ। 9 ਭਾਦੋ ਨੂੰ ਸਾਡੇ ਮੇਲਾ ਹੁੰਦਾ। ਲੋਕੀ ਮੇਲਾ ਵੇਖਦੇ ਹੁੰਦੇ ਸੀ, ਮੈਂ ਇੱਥੇ ਥੱਲੇ ਮੰਜਾ ਡਾਹ ਕੇ ਨਾ ਮੈਂ ਇਹਨਾਂ ਨਾਲ ਗੱਲਾਂ ਕਰਦਾ ਹੁੰਦਾ।
ਓਏ ਹੋਏ।
ਨਾਲੇ ਗੁੱਟਦਾ ਸੀ, ਨਾਲੇ ਹਾਂ ਪੁੱਤ ਕਿਵੇਂ ਆ? ਕਿਤੇ ਲਾਉਂਦੇ ਹੁੰਦੇ ਸੀ ਨਾ ਆਪਦੇ ਕੈਂਪ, ਉਦੋਂ ਬੇਰ ਲੈਣ ਜ਼ਰੂਰ ਗੁੱਥੀਆਂ ਆ ਜਾਂਦੇ ਵੀ ਅਸੀਂ ਉੱਥੇ ਰੱਖਣੇ। ਇਨਾਮ ਜਿੱਤਿਆ ਹੋਇਆ ਪੰਜਾਬ ਚੋਂ ਮੇਰਾ ਪਹਿਲੇ ਨੰਬਰ ਤੇ, ਲੁਧਿਆਣੇ ਤੋਂ, ਫਰੀਦਕੋਟ ਤੋਂ। ਕੋਈ ਤਾਂ ਮਾੜੀ ਮੋਟੀ ਬਾਂਹ ਫੜਨ, ਸਾਨੂੰ ਅੱਖਾਂ ਹੀ ਪੂੰਝ ਦੇਣਾ।
ਅੱਖਾਂ ਦੀ ਪੂੰਝਣ ਦੀ ਗੱਲ ਕਰਦੇ, ਤੁਹਾਡੀਆਂ ਅੱਖਾਂ 'ਚ ਪਾਣੀ ਉਹਨਾਂ ਨੇ ਲਿਆਂਦਾ।
ਹੁਣ ਉਹੀ ਤਾਂ ਗੱਲ ਹੈ। ਗੌਰਮੈਂਟ ਤਾਂ ਹੁਣ ਕਹਿਣ ਲੱਗੀ ਨਾ ਥੋੜੇ ਚਿਰ ਦੀ ਵੀ ਬਦਲਾਅ ਕਰੋ। ਮੈਂ ਅੱਜ ਤੋਂ 27 ਸਾਲ ਪਹਿਲਾਂ ਆਪਦੇ ਮਨ ਨੂੰ ਇਹ ਸੀ ਵੀ ਆਪਾਂ ਬਦਲਾਅ ਹੁਣੇ ਤੋਂ ਕਰ ਦਿਆਂਗੇ।
ਪਰ ਵੈਲਿਊ ਨਹੀਂ ਪਈ।
ਮੇਰੀ ਵੈਲਿਊ ਪਈ ਨਹੀਂ।
ਅਗਰ ਇਹੋ ਜਿਹੇ ਬਜ਼ੁਰਗ ਨੂੰ ਸਾਂਭਿਆ ਹੁੰਦਾ, ਅਗਰ ਇਹਨਾਂ ਦੀ ਇਹ ਸੋਚ ਨੂੰ ਸਾਂਭਿਆ ਹੁੰਦਾ, ਤਾਂ ਪੰਜਾਬ ਵਾਕਿਆ ਹੀ ਤਰੱਕੀ ਦੀਆਂ ਰਾਹਾਂ ਤੇ ਜਾ ਸਕਦਾ ਜੀ, ਜਿਸ ਦੀ ਭਗਵੰਤ ਸਿੰਘ ਮਾਨ ਗੱਲ ਕਰਦੇ ਨੇ।
ਮੇਰੇ ਕੋਲ 2 ਕਿੱਲੇ ਪੈਲੀ ਆ। ਕਿੱਲਾ ਮੇਰਾ ਬਾਗ ਦਾ ਸੀ, ਮੈਂ ਕਿੱਲਾ ਹੋਰ ਵੀ ਲਾਉਣਾ ਸੀ ਨਾਲ, ਵੀ ਦੂਜੀ ਵੈਰਾਈਟੀ ਕੋਈ ਹੋਰ ਲਾ ਕੇ, ਅਮਰੂਦ ਲਾ ਦਈਏ ਜਾਂ ਕੁਛ ਲਾ ਦਈਏ, ਵੀ ਚਲੋ ਆਪਦਾ ਸਾਲ ਭਰ ਚੱਲੀ ਜਾਵੇ। ਪਰ ਅੱਜ ਮੇਰਾ ਜੀ ਪੁੱਛਿਆ ਜਾਂਦਾ। ਜਦੋਂ ਫਿਰੋਜ਼ਪੁਰ 'ਚ ਇੱਕ ਬਾਗ ਹੋਵੇ, ਉਹਦੀ ਵੀ ਸਾਰ ਨਹੀਂ।
ਜ਼ਿਲ੍ਹੇ 'ਚ ਇੱਕ ਆ ਇਹ?
ਸਾਡੇ ਇੱਥੇ ਜ਼ਿਲ੍ਹੇ 'ਚ ਹੀ ਇੱਕ। ਆਹ ਸਟ੍ਰਾਬੇਰੀ ਵੀ ਮੇਰੀ ਸਾਰੇ ਜ਼ਿਲ੍ਹੇ 'ਚ ਇੱਕ ਸੀ। ਪਿਛਲੇ ਸਾਲ ਸਟ੍ਰਾਬੇਰੀ 'ਚੋਂ ਵੀ ਅਸੀਂ ਇਨਾਮ ਜਿੱਤਿਆ, ਸ਼ਿਮਲਾ ਮਿਰਚ 'ਚੋਂ ਵੀ ਜਿੱਤਿਆ।
ਦੂਜੀਆਂ ਤਾਂ ਦੋ ਫਸਲਾਂ ਹੋ ਜਾਂਦੀਆਂ ਜੱਟ ਦੀਆਂ।
ਹਾਂ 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 ਹਾਂ
ਕਣਕ ਵੱਢ ਲਈ, ਲੈ ਗਿਆ, ਝੋਨਾ ਵੱਢ ਲਿਆ, ਲੈ ਗਿਆ ਹੈ। ਤੇ ਸਾਡੀ ਇੱਕ ਫਸਲ ਹੀ ਹੁੰਦੀ ਸੀ ਲੱਖ ਸਵਾ ਲੱਖ ਦੀ ਸਾਨੂੰ। ਅਸੀਂ ਇਹ ਤੱਕਦੇ ਸੀ, ਚਲ ਦੋ ਫਸਲਾਂ ਦੇ ਬਰਾਬਰ ਹੈ। ਦੋ ਤਿੰਨ ਵਾਰੀ ਮੇਰਾ ਸਾਰਾ ਸਾਰਾ ਬੇਰ ਝੜ ਗਿਆ, ਗੜੇਮਾਰੀ ਨਾਲ, ਹਨੇਰੀ ਨਾਲ, ਝੱਖੜ ਨਾਲ। ਪਹਿਲਾਂ ਤਾਂ ਅਸੀਂ ਰਾਜਸਥਾਨੀ ਵੱਜਦੇ ਸੀ। ਜਦੋਂ ਦਾ ਮੇਰਾ ਬਾਗ ਲੱਗਿਆ, ਬੇਰੀਆਂ ਵਾਲੇ ਵੱਜਦੇ ਸੀ।
ਓਏ ਹੋਏ।
ਬੇਰੀਆਂ ਵਾਲੇ ਵੱਜਦੇ ਸੀ ਅਸੀਂ।
ਰੋਣ ਆ ਰਿਹਾ ਏ। ਆ ਚੀਜ਼, ਆ ਤਸਵੀਰ ਜਿਹੜੀ ਮੈਂ ਤੁਹਾਨੂੰ ਦਿਖਾਉਣ ਲੱਗਾ, ਧੀਆਂ ਪੁੱਤਾਂ ਦੇ ਵਾਂਗ ਇਹ ਬਾਗ ਪਾਲਿਆ ਸੀਗਾ, ਇਹ ਬੇਰੀਆਂ ਪਾਲੀਆਂ ਸੀ ਔਰ ਅੱਜ ਇਹ ਵੱਢਣ ਦੇ ਲਈ ਮਜਬੂਰ ਹੋਣਾ ਪੈ ਰਿਹਾ ਇਸ ਬਾਪੂ ਨੂੰ। ਅੱਖਾਂ ਦੇ ਵਿੱਚ ਪਾਣੀ ਆ, ਰੋਣ ਆ ਰਿਹਾ। ਸ਼ਾਇਦ ਇਹ ਚੀਜ਼ ਮੈਂ ਵੀ ਨਹੀਂ ਦੇਖ ਪਾ ਰਿਹਾ, ਕਿਉਂਕਿ ਧੀਆਂ ਪੁੱਤਾਂ ਵਾਂਗੇ ਬੇਰੀਆਂ ਪਾਲੀਆਂ ਸੀ, ਪਰ ਮਹਿਕਮੇ ਦੀ ਨਕਾਮੀ ਲਾ ਲਈਏ, ਪਰ ਇਹ ਅੱਜ ਬੇਰੀਆਂ ਪੱਟਣ ਲਈ ਮਜਬੂਰ ਹੋਣਾ ਪਿਆ ਇਸ ਪਰਿਵਾਰ ਨੂੰ। ਇਹ ਬੜਾ ਟੀਵੀ ਤੇ ਸਾਰੇ ਪਾਸੇ ਇਹ ਤਸਵੀਰਾਂ ਛਾਈਆਂ ਹੁੰਦੀਆਂ ਸੀ ਕਿਸੇ ਟਾਈਮ। ਲੋਕ ਦੂਰੋਂ ਦੂਰੋਂ ਇਹ ਬੇਰੀਆਂ ਨੂੰ ਵੇਖਣ ਆਉਂਦੇ ਸੀ, ਇੱਥੇ ਮਿੱਠੇ ਬੇਰ ਲੱਗਦੇ ਸੀ ਬੇਰੀਆਂ ਨੂੰ, ਪਰ ਅੱਜ ਇਹ ਬਾਗ ਉੱਜੜ ਚੁੱਕਿਆ। ਜਿਵੇਂ ਕਹਿੰਦੇ ਆ ਨਾ ਕਿ ਬਾਗ ਹਰਾ ਭਰਾ ਸੋਹਣਾ ਲੱਗਦਾ ਹੈ, ਬਾਗ ਜਦੋਂ ਉੱਜੜ ਜਾਂਦਾ ਹੈ ਤਾਂ ਉਹਦਾ ਜਿਹੜਾ ਮਾਲੀ ਹੁੰਦਾ ਹੈ, ਉਸ ਦਾ ਮਾਲਕ ਹੁੰਦਾ ਹੈ, ਉਸ ਦੇ ਉੱਪਰ ਕੀ ਬੀਤਦੀ ਆ, ਉਹ ਤਸਵੀਰ ਅੱਜ ਤੁਹਾਡੇ ਸਾਹਮਣੇ ਆ। ਤਾਂ ਬਾਈ ਜੀ, ਤੁਸੀਂ, ਮੈਨੂੰ ਪਤਾ ਔਖਾ ਹੁੰਦਾ ਬੋਲਣਾ ਵੀ, ਪਰ ਮੈਂ ਫਿਰ ਵੀ ਕੋਸ਼ਿਸ਼ ਕਰੂੰਗਾ ਜ਼ਰੂਰ। ਥੋੜ੍ਹਾ ਜਿਹਾ ਦੱਸੋ ਕਦੋਂ ਇਹ ਲਾਈਆਂ ਸੀ ਤੇ ਕਿੰਨਾ ਟਾਈਮ ਹੋ ਗਿਆ ਤੇ ਕਿੰਨੀਆਂ ਸੀਗੀਆਂ ਇਹ ਬੇਰੀਆਂ?
ਇਹ ਮੈਂ ਜੀ 98 ਚ ਲਾਈਆਂ ਸੀ। ਸਾਡੇ ਇੱਥੇ ਖੇਤਾਂ 'ਚ ਮਣ ਮੂੰਗੀ, 2 ਮਣ ਮੂੰਗੀ ਨਹੀਂ ਹੁੰਦੀ ਸੀ। ਜਦੋਂ ਮੇਰਾ ਮਨ ਨਾ, ਮੈਂ ਰਾਜਸਥਾਨ ਚੋਂ ਆਇਆ ਸੀ, ਮੇਰਾ ਮਨ ਇਹ ਕੀਤਾ ਵੀ ਆਪਾਂ ਪਹਿਲਾਂ ਮੈਂ ਕਿੰਨੂ ਲਿਆ ਲਾ ਲਾ ਕੇ ਵੇਖੇ। ਜਦੋਂ ਉਹ ਫਲ ਦੇਣ ਤੇ ਆਏ, ਉਹ ਖਤਮ ਹੋਣਗੇ ਤੀਜੇ ਸਾਲ ਤੋਂ ਪਹਿਲਾਂ ਹੀ। ਫਿਰ ਮੈਂ ਬੇਰੀਆਂ ਲਾਈਆਂ, ਕੁਛ ਮਹਿਕਮੇ ਤੋਂ ਲੈ ਕੇ ਵੀ ਲਾਈਆਂ ਸੀ। ਸਾਨੂੰ ਦੋ ਘਰਾਂ ਨੂੰ ਦਿੱਤੀਆਂ ਸੀ ਉਹਨਾਂ ਨੇ 20 25 ਬੂਟੇ, ਜਿਹਦੇ ਚੋਂ ਆਪਾਂ ਲਾਏ ਸੀ 20 ਬੂਟੇ। 20 ਚੋਂ 8 ਬੂਟੇ ਤਾਂ ਨਿਕਲੇ ਉਮਰਾਨ ਤੇ 12 ਬੂਟੇ ਨਿਕਲੇ ਸਨੌਰ ਦੇ। ਉਦੋਂ ਬਾਅਦ ਮੈਂ ਗੰਗਾ ਨਗਰੋਂ ਜਾ ਕੇ ਉਮਰਾਨ ਕਿਸਮ ਲਿਆ ਕੇ ਲਾਈ। ਪਰ ਮੈਂ ਇਹ ਬਾਗ ਲਾ ਕੇ ਇੰਨਾ ਖੁਸ਼ ਸੀ ਕਿ ਮੇਰੇ 1.5 ਕਿੱਲੋ ਤੋਂ 1.5 ਸਾਲ ਤੋਂ ਬਾਅਦ ਮੈਂ ਇਹ ਤੋਂ ਫਲ ਲੈ ਲਿਆ ਸੀ।
ਅੱਛਾ।
1.5 ਸਾਲ ਬਾਅਦ ਮੈਂ ਨਾ ਫਲ ਤੋੜਤਾ ਸੀ ਪਹਿਲਾਂ। ਉਦੋਂ ਦੂਜੇ ਸਾਲ ਮੈਂ ਠੇਕੇ ਤੇ ਦੇਤੀਆਂ, ਅਗਲੇ ਸਾਲ ਵੀ ਠੇਕੇ ਤੇ ਦੇਤੀਆਂ। ਪਹਿਲੇ ਸਾਲ 12,000 ਨੂੰ, ਮੁੜ ਕੇ 20,000 ਨੂੰ। ਤੇ ਉਸ ਤੋਂ ਬਾਅਦ ਫਿਰ ਆਪ ਕਰਨ ਲੱਗ ਗਏ, ਕਿਉਂ ਠੇਕੇਦਾਰ ਲੈਂਦੇ ਸੀ ਵਿਚਾਰੇ, ਉਹਨਾਂ ਨੂੰ ਨਾ ਆਦਤ ਹੁੰਦੀ ਹੈ, ਇੱਕ ਤਾਂ ਪੈਸੇ ਲਮਕਾ ਕੇ ਦੇਣੇ, ਇੱਕ ਕਹਿਣਾ ਸਾਡਾ ਨੁਕਸਾਨ ਹੋ ਗਿਆ, ਉਹ ਹੋ ਗਿਆ। ਜੇ ਦਿੱਤੀਆਂ ਤਾਂ ਫਿਰ ਉਹਨਾਂ ਨੇ ਇਉਂ ਕਰਨ ਲੱਗ ਜਾਣਾ। ਉਸ ਤੋਂ ਬਾਅਦ ਫਿਰ ਅਸੀਂ ਆਪ ਲਿਜਾਣ ਲੱਗ ਗਏ। ਇੱਥੇ ਜਿਹੜਾ 8-10 ਰੁਪਈਏ ਸਾਡਾ ਬੇਰ ਵਿਕਦਾ ਸੀ ਨਾ, ਜਲੰਧਰ ਜਾ ਕੇ ਸਾਡਾ 15। ਉਸ ਤੋਂ ਬਾਅਦ ਕਰਦੇ ਕਰਦੇ ਸਾਡਾ ਬੇਰ ਉੱਥੇ 30, 32, 35 ਰੁਪਈਏ ਵਿਕਣ ਲੱਗ ਗਿਆ। ਸਾਡਾ ਬੇਰ ਸੀ ਨਾ ਜਿਹੜਾ, ਇੱਕ ਕੁਆਲਿਟੀ ਸੀ, ਜਿਹਨੂੰ ਅਸੀਂ ਨਾ ਗ੍ਰੇਡਿੰਗ ਕਰਕੇ ਤਿੰਨ ਤਿੰਨ ਵੈਰਾਈਟੀਆਂ ਬਣਾ ਦਿੰਦੇ ਸੀ।
ਠੀਕ ਹੈ।
ਤੇ ਸਾਡਾ ਬੇਰ ਇੱਥੋਂ ਹੀ ਵਿਕਿਆ ਹੁੰਦਾ ਸੀ।
ਇੱਥੋਂ ਹੀ ਲੈ ਜਾਂਦੇ ਸੀ?
ਇੱਥੋਂ ਕੀ ਮਤਲਬ, ਇੱਥੋਂ ਜਿੰਨੇ ਗੱਟੇ ਸੀ ਭਰਤੇ, ਅਸੀਂ ਲਿਖਾ ਦੇਣੇ ਵੀ ਇੰਨੇ ਗੱਟੇ ਆ ਸਾਡੇ। ਉਹਨਾਂ ਨੇ ਜਾ ਕੇ ਸਾਨੂੰ ਤਰਪਾਲ ਦੇ ਕੇ ਤੇ ਸਾਨੂੰ ਦੇ ਦੇਣੇ ਪੈਸੇ ਵੀ ਤੁਹਾਡਾ ਵਿਕ ਗਿਆ। ਲੋਕਾਂ ਦਾ 25, 26, ਸਾਡਾ 32। ਹੈਂ? ਤੇ ਇੰਨਾ ਮਨ ਖੁਸ਼ ਸੀ। ਮੈਂ ਕੱਲਾ ਸਾਰੀਆਂ ਬੇਰੀਆਂ ਨਾ ਕੱਲਾ ਕੱਲਾ ਗੁੱਟ ਦਿੰਦਾ ਸੀ, ਕੱਲੇ ਕੱਲੇ ਬੂਟੇ ਨਾਲ ਗੱਲਾਂ ਕਰਦਾ ਸੀ ਮੈਂ ਇਹਦੇ ਨਾਲ। ਅੱਛਾ। ਕੱਲੇ ਕੱਲੇ, ਹਾਂ ਪੁੱਤ ਤੂੰ ਕਿਵੇਂ ਆ, ਤੂੰ ਕਿਵੇਂ ਆ?
ਜਿਵੇਂ ਧੀਆਂ ਪੁੱਤਾਂ ਨਾਲ।
ਧੀਆਂ ਪੁੱਤਾਂ ਨਾਲ ਕਰਦੇ ਸੀ। ਹਾਂ। ਇਹ ਬਾਗ ਮੈਂ ਪੁੱਤਾਂ ਵਾਂਗੂ ਪਾਲਿਆ ਸੀ। ਹਾਂ। ਨੇੜੇ ਨੇੜੇ ਹੈ ਨਹੀਂ ਸੀ ਪਿੰਡ 'ਚ, ਮੈਂ 20 ਕਿੱਲੇ ਬਾਗ ਲਵਾਤਾ ਸੀ ਇਹਦਾ। ਅੱਛਾ। ਤੇ ਕਿਸੇ ਤੋਂ ਨਹੀਂ ਰੱਖਿਆ ਗਿਆ। ਹਾਂ। ਮੈਂ ਨਹੀਂ ਪੱਟਿਆ। ਕਿਉਂਕਿ ਇਹਨੇ ਮੈਨੂੰ ਰੋਟੀ ਪਾਇਆ ਸੀ। ਕਿੱਥੇ 2-3 ਮਣ ਮੂੰਗੀ ਤੇ ਕਿੱਥੇ ਸਾਡੀ ਲੱਖ ਸਵਾ ਲੱਖ ਦੀ ਫਸਲ ਹੋ ਜਾਣੀ ਇਹਨੂੰ। ਹਾਂ। ਫਿਰ ਬਾਲਣ ਅਸੀਂ ਲੋਕਾਂ ਦੇ ਤਾਂ ਇੱਕ ਇੱਕ ਲੱਕੜ ਲਾਉਂਦੇ ਨੇ, ਸਾਡੇ ਬੁੜੀਆਂ ਪੂਲੀਆਂ ਲਾਉਂਦੀਆਂ ਸੀ ਬਾਲਣ ਦੀਆਂ। ਤੇ ਬਾਲਣ ਵੀ ਇਹਨਾਂ ਤੋਂ, ਸਾਰਾ ਕੁਝ ਇਹਨਾਂ ਤੋਂ ਲੈਂਦੇ ਸੀ। ਹੈਂ? ਤੇ ਇਹ ਤਾਂ ਮਜਬੂਰੀ ਆ, ਕੁਛ ਤਾਂ ਮਹਿਕਮੇ ਦਾ ਲਾ ਲਓ। ਹਾਂ। ਗੌਰਮੈਂਟ ਤਾਂ ਹੁਣ ਕਹਿਣ ਲੱਗੀ ਨਾ ਥੋੜ੍ਹੇ ਚਿਰ ਦੀ ਵੀ ਬਦਲਾਅ ਕਰੋ। ਹਾਂ। ਮੈਂ ਅੱਜ ਤੋਂ 27 ਸਾਲ ਪਹਿਲਾਂ ਆਪਦੇ ਮਨ ਨੂੰ ਇਹ ਸੀ ਵੀ ਆਪਾਂ ਬਦਲਾਅ ਹੁਣੇ ਤੋਂ ਕਰ ਦਿਆਂਗੇ।
ਪਰ ਵੈਲਿਊ ਨਹੀਂ ਪਈ।
ਮੇਰੀ ਵੈਲਿਊ ਪਈ ਨਹੀਂ। ਹਾਂ। ਪਈ ਨਹੀਂ। ਗੌਰਮੈਂਟ ਕਰਦੀ ਆ, ਉੱਤੋਂ ਸਾਰਾ ਕੁਝ ਕਰਦੀ ਆ, ਲੇਕਿਨ ਜਿਹੜੇ ਥੱਲੇ ਵਾਲੇ ਮਹਿਕਮੇ ਵਾਲੇ ਨਾ, ਮੇਰੇ ਮੂੰਹੋਂ ਨਾ ਹੁਣ ਤੂੰ ਇਹਨਾਂ ਨੂੰ ਗਾਲਾਂ ਕਢਾ। ਹਾਂ। ਕਿਉਂਕਿ ਇਹ ਜਿਹੜੇ ਆ ਨਾ ਖਤਮ ਹੋ ਗਏ, ਇਹ ਖਾ ਕੇ ਲੁੱਟ ਸਾਰੇ ਆਪਣੇ ਸਾਰੇ ਮਹਿਕਮੇ ਨੂੰ ਇਹ ਬਦਨਾਮ ਕਰਤਾ ਦੋ ਤਿੰਨਾਂ ਬੰਦਿਆਂ ਨੇ।
ਅੱਛਾ, ਇਹ ਮੈਨੂੰ ਦੱਸਿਓ, ਇਹ ਮੇਨ ਜਿਹੜਾ ਜੇ ਮਹਿਕਮਾ ਚਾਹੁੰਦਾ ਤਾਂ ਤੁਹਾਡੀ ਇਹ ਬਚ ਸਕਦੀ ਸੀ ਖੇਤੀ ਜਿਹੜੀ ਆ?
ਸਾਡਾ ਜੇ ਮਾੜੀ ਮੋਟੀ ਸਹਾਇਤਾ ਹੀ ਕਰਦੇ ਰਹਿੰਦੇ ਨਾ, ਹਾਂ। ਦੋ ਤਿੰਨ ਵਾਰੀ ਮੇਰਾ ਸਾਰਾ ਸਾਰਾ ਬੇਰ ਝੜ ਗਿਆ। ਹਾਂ। ਗੜੇਮਾਰੀ ਨਾਲ, ਹਾਂ, ਹਨੇਰੀ ਨਾਲ, ਝੱਖੜ ਨਾਲ। ਹੁਣ ਸਾਲ 'ਚ ਇੱਕ ਫਸਲ ਹੋਣੀ ਆ। ਅੱਛਾ। ਜੇ ਉਹਦੇ ਤੇ ਵੀ ਮਾਰ ਵੱਜ ਜੇ, ਹਾਂ, ਤੇ ਮਹਿਕਮੇ ਕੋਲੇ ਸਾਰਾ ਕੁਝ ਆਵੇ ਤੇ ਸਾਨੂੰ ਨਾ ਦੇਵੇ ਤੇ ਫਿਰ ਸਾਡਾ ਜੀ ਪੁੱਛਿਆ ਜਾਂਦਾ।
ਅੱਜ ਤੁਸੀਂ ਇਹ ਵੱਢ ਰਹੇ ਹੋ, ਹਨਾ, ਵਢਾ ਰਹੇ ਹੋ ਮਜਬੂਰੀ 'ਚ। ਮਹਿਕਮਾ ਆਇਆ? ਪਤਾ ਲੱਗਿਆ, ਕੋਈ ਸਾਰ ਲਈ, ਅੱਖਾਂ ਦੇ ਹੰਝੂ ਪੂੰਝਣ ਆਇਆ?
ਨਾ, ਇੱਥੇ ਕਿਹਨੇ ਆਉਣਾ ਸੀ? ਜਦੋਂ ਕਿਤੇ ਲਾਉਂਦੇ ਹੁੰਦੇ ਸੀ ਨਾ ਆਪਦੇ ਕੈਂਪ, ਉਦੋਂ ਬੇਰ ਲੈਣ ਜ਼ਰੂਰ ਗੁੱਥੀਆਂ ਆ ਜਾਂਦੇ ਵੀ ਅਸੀਂ ਉੱਥੇ ਰੱਖਣੇ ਆ। ਇਨਾਮ ਜਿੱਤਿਆ ਹੋਇਆ ਪੰਜਾਬ ਚੋਂ ਮੇਰਾ। ਪਹਿਲੇ ਨੰਬਰ ਤੇ ਲੁਧਿਆਣੇ ਤੋਂ, ਫਰੀਦਕੋਟ ਤੋਂ, ਪਹਿਲੇ ਦੂਜੇ ਨੰਬਰ ਤੇ ਹੀ ਆਇਆ। ਹੈਂ, ਪਰ ਕਰਾਂਗੇ ਕੀ ਦੱਸੋ?
ਕੋਈ ਤਾਂ ਮਾੜੀ ਮੋਟੀ ਬਾਂਹ ਫੜਨ, ਸਾਨੂੰ ਅੱਖਾਂ ਹੀ ਪੂੰਝ ਦੇਣਾ।
ਪਰ ਮੈਨੂੰ ਲੱਗਦਾ ਅੱਖਾਂ ਦੀ ਪੂੰਝਣ ਦੀ ਗੱਲ ਕਰਦੇ, ਤੁਹਾਡੀਆਂ ਅੱਖਾਂ 'ਚ ਪਾਣੀ ਉਹਨਾਂ ਨੇ ਲਿਆਂਦਾ।
ਹੁਣ ਉਹੀ ਤਾਂ ਗੱਲ ਹੈ, ਹੋਰ ਮੈਂ ਕੀ ਆਖੀ ਜਾਂਦਾ? ਜੇ ਕੋਈ ਬਾਂਹ ਫੜਦੇ ਨਾ ਸਾਡੀ, ਮੈਂ ਪੱਟਣਾ ਥੋੜ੍ਹੇ ਸੀ, ਮੈਂ ਹੋਰ ਵਧਾਉਣਾ ਸੀ। ਜੀ ਸੀਗਾ ਵੀ ਉਧਰ ਗਾਂ ਜਿਹੜਾ ਦੂਜਾ ਵੀ ਨਾ, ਮੇਰੇ ਕੋਲੇ 2 ਕਿੱਲੇ ਪੈਲੀ ਆ, ਕਿੱਲਾ ਮੇਰਾ ਬਾਗ ਦਾ ਸੀ, ਮੈਂ ਕਿੱਲਾ ਹੋਰ ਵੀ ਲਾਉਣਾ ਸੀ ਨਾਲ, ਵੀ ਦੂਜੀ ਵੈਰਾਈਟੀ ਕੋਈ ਹੋਰ ਲਾ ਕੇ, ਅਮਰੂਦ ਲਾ ਦਈਏ ਜਾਂ ਕੁਛ ਲਾ ਦਈਏ, ਵੀ ਚਲੋ ਆਪਦਾ ਸਾਲ ਭਰ ਚੱਲੀ ਜਾਵੇ। ਪਰ ਅੱਜ ਮੇਰਾ ਜੀ ਪੁੱਛਿਆ ਜਾਂਦਾ।
ਮੈਨੂੰ ਨਾ ਇੰਜ ਲੱਗਦਾ ਜਿਵੇਂ ਧੀ ਨੂੰ ਵਿਦਾ ਕਰਨ ਵੇਲੇ ਪਿਓ ਰੋਂਦਾ ਨਾ, ਉਵੇਂ ਮੈਨੂੰ ਲੱਗਦਾ ਵੀ ਅੱਜ ਇਹ ਧੀਆਂ ਜਿਹੜੀਆਂ ਨੇ, ਆਹ 52 ਧੀਆਂ ਬੇਰੀਆਂ, ਉਵੇਂ ਅੱਜ ਮੈਨੂੰ ਤੁਹਾਡੀਆਂ ਅੱਖਾਂ 'ਚ ਜਿਹੜਾ ਨਾ ਪਾਣੀ ਦਿਖ ਰਿਹਾ।
9 ਭਾਦੋ ਨੂੰ ਸਾਡੇ ਮੇਲਾ ਹੁੰਦਾ। ਲੋਕੀ ਮੇਲਾ ਵੇਂਹਦੇ ਹੁੰਦੇ ਸੀ, ਮੈਂ ਇੱਥੇ ਥੱਲੇ ਮੰਜਾ ਡਾਹ ਕੇ ਨਾ, ਓਹੋ, ਮੈਂ ਇਹਨਾਂ ਨਾਲ ਗੱਲਾਂ ਕਰਦਾ ਹੁੰਦਾ।
ਓਏ ਹੋਏ। ਰੂਹ ਨਾਲ ਜੁੜੀਆਂ।
ਕੁੱਟਦਾ ਸੀ, ਨਾਲੇ ਕੁੱਟਦਾ ਸੀ, ਨਾਲੇ ਹਾਂ ਪੁੱਤ ਕਿਵੇਂ ਆ? ਓਏ ਹੋਏ। ਪਰ ਇਹ ਮਹਿਕਮੇ ਨੇ ਸਾਡਾ ਬੇੜਾ ਗਰਕ ਕਰਤਾ ਇਹਨਾਂ ਨੇ। ਗੌਰਮੈਂਟ ਨੂੰ ਵੀ ਬਦਨਾਮ ਕਰੀ ਜਾਂਦੇ ਆ ਇਹ। ਗੌਰਮੈਂਟ ਕੁਛ ਆਂਹਦੀ ਆ, ਹੈਂ? ਕਿਉਂ ਕਰਦੇ ਆ ਇਹ? ਕਰੋੜਾਂ ਰੁਪਈਆ, ਅਰਬਾਂ ਰੁਪਈਆ ਆਉਂਦਾ ਇਹਦੇ ਨਾਂ ਤੇ। ਯਾਰੋ, ਫਿਰੋਜ਼ਪੁਰ 'ਚ ਇੱਕ ਬਾਗ ਹੋਵੇ, ਉਹਦੀ ਵੀ ਸਾਰ ਨਹੀਂ।
ਜ਼ਿਲ੍ਹੇ 'ਚ ਇੱਕ ਆ ਇਹ?
ਸਾਡੇ ਇੱਥੇ ਜ਼ਿਲ੍ਹੇ 'ਚ ਹੀ ਇੱਕ।
ਪੂਰੇ ਜ਼ਿਲ੍ਹੇ 'ਚ ਇੱਕ?
ਹਾਂ।
ਫਿਰੋਜ਼ਪੁਰ ਜ਼ਿਲ੍ਹੇ 'ਚ?
ਹਾਂ। ਆਹ ਸਟ੍ਰਾਬੇਰੀ ਵੀ ਮੇਰੀ ਸਾਰੇ ਜ਼ਿਲ੍ਹੇ 'ਚ ਇੱਕ ਸੀ। ਪਿਛਲੇ ਸਾਲ ਸਟ੍ਰਾਬੇਰੀ 'ਚੋਂ ਵੀ ਅਸੀਂ ਇਨਾਮ ਜਿੱਤਿਆ। ਸ਼ਿਮਲਾ ਮਿਰਚ 'ਚੋਂ ਵੀ ਜਿੱਤਿਆ। ਲੁਧਿਆਣੇ 'ਚੋਂ। ਕੁਛ ਨਹੀਂ ਇੱਥੇ। ਇਹ ਨਾਂ ਹੀ ਆ, ਮਹਿਕਮੇ ਦਾ ਨਾਂ ਹੀ ਆ ਬਸ। ਚੰਦ ਬੰਦੇ ਖਰਾਬ ਕਰੀ ਜਾਂਦੇ, ਚੰਦ ਬੰਦੇ ਬਸ।
ਅੱਛਾ ਬਾਪੂ ਜੀ, ਇੱਕ ਗੱਲ ਹੋਰ, ਤੁਸੀਂ, ਮੈਨੂੰ ਪਤਾ ਜਿਵੇਂ ਤੁਸੀਂ ਦੱਸਿਆ ਕਿ ਗੱਲਾਂ, ਜਿਹੜਾ ਬੰਦਾ ਇਹਨਾਂ ਬੇਰੀਆਂ ਨਾਲ ਗੱਲਾਂ ਕਰਦਾ ਹੋਵੇ, ਆਪਦੇ ਹੱਥੀਂ ਇੱਕ ਇੱਕ ਬੂਟਾ ਲਾਇਆ ਹੋਵੇ ਤੇ ਉਹਨੂੰ ਬੂੰਦ ਬੂੰਦ ਪਾਣੀ ਪਾਇਆ ਹੋਵੇ ਤੇ ਉਹਦੇ ਬੇਰ ਵੇਚ ਕੇ ਘਰ 'ਚ ਪੈਸਾ ਲੱਗਿਆ ਹੋਵੇ, ਘਰ ਬਣਾਇਆ ਹੋਵੇ, ਬੱਚਿਆਂ ਨੂੰ ਰੋਟੀ ਖਵਾਈ ਹੋਵੇ, ਅੱਜ ਉਹੀ ਬੇਰੀਆਂ ਸਾਹਮਣੇ ਵੱਢ ਕੇ ਉਹਨਾਂ ਦੀਆਂ ਲੱਕੜਾਂ, ਉਹਨਾਂ ਦੇ ਫੁੱਲ, ਮੈਂ ਕਹੂੰਗਾ ਉਹਨਾਂ ਦੇ ਫੁੱਲ ਅੱਜ ਇਹ ਟਰਾਲੀ ਤੇ ਲੱਦ ਕੇ ਮਜਬੂਰ ਹੋ ਗਏ।
ਮਜਬੂਰ ਹੋ ਗਏ ਆ, ਕੀ ਕਰੀਏ ਫਿਰ ਹੁਣ? ਕੋਈ ਜ਼ੋਰ ਨਹੀਂ ਹੁਣ। ਕੋਈ ਇਉਂ ਆ ਨਾ ਵੀ ਇੱਕ ਫਸਲ ਹੈ, ਚਲੋ ਹੁੰਦੀ ਆ, ਜੇ ਸਾਲ 'ਚ ਇੱਕ ਫਸਲ ਤੇ ਵੀ ਮਾਰ ਪੈ ਜੇ, ਦੂਜੀਆਂ ਤਾਂ ਦੋ ਫਸਲਾਂ ਹੋ ਜਾਂਦੀਆਂ ਜੱਟ ਦੀਆਂ।
ਹਾਂ, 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 ਹਾਂ।
ਕਣਕ ਵੱਢ ਲਈ, ਲੈ ਗਿਆ, ਝੋਨਾ ਵੱਢ ਲਿਆ, ਲੈ ਗਿਆ। ਹੈਂ? ਤੇ ਸਾਡੀ ਇੱਕ ਫਸਲ ਹੀ ਹੁੰਦੀ ਸੀ ਲੱਖ ਸਵਾ ਲੱਖ ਦੀ ਸਾਨੂੰ, ਅਸੀਂ ਇਹ ਤੱਕਦੇ ਸੀ, ਚਲ ਦੋ ਫਸਲਾਂ ਦੇ ਬਰਾਬਰ ਹੈ। ਹੈਂ? ਪਰ ਜਦੋਂ ਮਾਰ ਪੈ ਜੇ, ਫਿਰ ਉਹ ਵੀ ਗਈ ਤੇ ਫਿਰ ਪੱਲੇ ਕੀ ਰਹਿ ਜੂਗਾ?
ਕਿੰਨੀ ਜ਼ਮੀਨ, ਕਿੰਨੀ ਆ ਤੁਹਾਡੇ ਕੋਲੇ?
ਮੇਰੇ ਕੋਲੇ 2 ਕਿੱਲੇ ਪੈਲੀ ਹੈ ਜੀ।
ਮਤਲਬ ਬਿਲਕੁਲ, ਮਤਲਬ ਜਿਹਨੂੰ ਗਰੀਬ ਕਿਸਾਨ ਕਹਿੰਦੇ ਹੈ।
ਮੈਂ ਕਹਿੰਦਾ ਜਮਾਂ ਹੀ, ਤੁਸੀਂ ਦੂਜੀ ਠੇਕੇ ਤੇ ਲੈ ਕੇ ਕਰਦੇ ਆ। ਹਾਂ। ਤੇ ਪਰ 2 ਕਿੱਲੇ ਆਪਦੀ ਹੈ।
ਤੇ ਇੱਕ ਚੀਜ਼ ਹੋਰ ਮੈਂ ਕਹਿਣੀ ਚਾਹੁੰਦਾ, ਚਲੋ ਇਹ ਗੱਲਾਂ ਹੋ ਸਕਦਾ ਦੇਖਣ ਵਾਲੇ ਸੁਣਨ ਵਾਲਿਆਂ ਨੂੰ ਲੱਗੇ, ਮੈਂ ਤਾਂ ਇੱਕ ਗੱਲ ਕਹਿਣਾ ਵੀ ਇਹ ਤੁਹਾਡਾ ਹੱਥੀਂ ਲਾਏ ਬੂਟੇ, ਕਹਿੰਦੇ ਵੀ ਹੱਥੀਂ ਲਾਇਆ ਬੂਟਾ ਨਾ ਤਾਂ ਬੰਦਾ ਕਦੇ ਆਪ ਪੱਟਦਾ ਤੇ ਨਾ ਕਿਸੇ ਨੂੰ ਪੱਟਣ ਦਿੰਦਾ, ਪਰ ਜੇ ਅੱਜ ਮਜਬੂਰ ਹੋ ਕੇ ਆਪ ਨੂੰ ਪਟਾਉਣਾ ਪੈ ਰਿਹਾ, ਜਿਨ੍ਹਾਂ ਦੇ ਦੁੱਖੋਂ ਵੀ ਪਟਾਉਣਾ ਪੈ ਰਿਹਾ, ਰੱਬ ਤਾਂ ਦੇਖਦਾ ਨਾ ਫਿਰ।
ਮੈਂ ਕਹਿੰਦਾ ਉਹ ਹੀ ਜਾਣੀ ਜਾਣ ਆ ਜੀ। ਉੱਪਰਲਾ ਹੀ ਆ।
ਕਰੂ ਹਿਸਾਬ।
ਮੈਂ ਕਹਿੰਦਾ ਆਪੇ ਹੋਣਗੇ। ਅਮਲਾਂ ਦੇ ਨਾਲ ਹੋਣਗੇ ਨਿਬੇੜੇ, ਜਾਤ ਕਿਸੇ ਪੁੱਛਣੀ ਨਹੀਂ।
ਓਏ ਹੋਏ।
ਪੁੱਛਣਾ ਤੂੰ। ਇਹ ਜਿਹੜੀ ਚੀਜ਼ ਹੈ ਨਾ, ਇਹ ਕੁੜੀ ਹਵਾ ਰੂਹ ਖੁਸ਼ ਹੁੰਦੀ। ਅਸੀਂ ਪਹਿਲਾਂ ਤਾਂ ਅਸੀਂ ਰਾਜਸਥਾਨੀ ਵੱਜਦੇ ਸੀ। ਜਦੋਂ ਦਾ ਮੇਰਾ ਬਾਗ ਲੱਗਿਆ, ਇਹ ਬੇਰੀਆਂ ਵਾਲੇ ਵੱਜਦੇ ਸੀ।
ਓਏ ਹੋਏ।
ਬੇਰੀਆਂ ਵਾਲੇ ਵੱਜਦੇ ਸੀ ਅਸੀਂ।
ਇਹਨਾਂ ਕਰਕੇ ਤੁਹਾਡਾ ਨਾਮ ਬਦਲਿਆ ਗਿਆ।
ਹਾਂ, ਹਾਂ, ਇਹਨਾਂ ਕਰਕੇ। ਇੱਥੇ ਯਾਰ ਜਿਹੜਾ ਅਫਸਰ ਆਉਂਦਾ ਸੀ, ਥੱਲੇ ਬਹਿ ਜਾਂਦਾ, ਜੀਅ ਨਹੀਂ ਲੱਗਦਾ। ਹੈਂ, ਪੰਜਾਬ ਦੇ ਸਪੀਕਰ ਹੋਵੇ ਸਾਡੇ ਕੋਲੇ ਆ ਕੇ 2 ਘੰਟੇ ਬੈਠਾ ਰਵੇ ਬੇਰੀਆਂ 'ਚ। ਅੱਛਾ। ਇਹਦੇ ਉੱਤੇ ਕੀ ਚੀਜ਼ ਹੈ ਫਿਰ?
ਓਏ ਹੋਏ, ਅਫਸਰ ਵੱਡੇ ਵੱਡੇ ਆਉਂਦੇ ਸੀ।
ਹਾਂ। ਉਹਨਾਂ ਦੀ ਗੱਲ ਵੀ ਨਹੀਂ ਸੁਣੀ ਉਹਨਾਂ ਬੰਦਿਆਂ ਨੇ। ਉਹਨਾਂ ਨੇ ਵੀ ਆਖਿਆ, ਇਹਨਾਂ ਦਾ ਜੋ ਹੈ ਦੁੱਖ ਇਹਨਾਂ ਦਾ ਸੁਣੋ। ਹਾਂ। ਉਹਨਾਂ ਨੇ ਜੂੰ ਨਹੀਂ ਸਰਕੀ, ਉਹਨੇ ਕਰ ਲਓ ਕੀ ਕਰਨਾ।
ਬਜ਼ੁਰਗੋ, ਮੈਂ ਇੱਕ ਹੋਰ ਗੱਲ ਪੁੱਛਣ ਲੱਗਾ ਤੁਹਾਨੂੰ ਲਾਸਟ, ਚਲੋ ਨਹੀਂ ਬਣਦੀ ਮੇਰੀ, ਕਿਉਂਕਿ ਕੈਮਰੇ ਤੇ ਸਾਰਾ ਕੁਝ ਕਰਨਾ ਵੀ ਨਹੀਂ ਠੀਕ ਲੱਗਦਾ। ਤੁਸੀਂ ਅੱਜ ਭਾਵੁਕ ਹੋਏ ਹੋ, ਅੱਖਾਂ 'ਚੋਂ ਪਾਣੀ ਆਇਆ, ਠੀਕ ਹੈ, ਲੋਕ ਵੀ ਦੇਖ ਰਹੇ ਜਿਹੜੇ ਨੇ, ਅੱਜ ਤੋਂ ਪਹਿਲਾਂ ਕਦੇ ਅੱਖਾਂ 'ਚੋਂ ਪਾਣੀ ਆਇਆ?
ਨਹੀਂ ਆਇਆ ਜੀ, ਜਦੋਂ ਆਉਂਦਾ ਸੀ, ਜਦੋਂ ਕਿਤੇ ਨੁਕਸਾਨ ਹੁੰਦਾ ਸੀ।
ਬਸ।
ਹੈਂ, ਤੇ ਨੁਕਸਾਨ ਦੀ ਭਰਪਾਈ ਹੁਣ ਗਰੀਬ ਬੰਦਾ 2 ਕਿੱਲਿਆਂ ਵਾਲਾ ਕਿੱਥੋਂ ਕਰੂਗਾ? ਰੋਜੀ ਰੋਟੀ ਵੀ ਚਲਾਉਣੀ ਹੁੰਦੀ ਹੈ ਘਰ ਦੀ। ਕੋਈ ਇਹ ਤਾਂ ਹੈ ਨਹੀਂ ਵੀ ਚੱਲ ਨਹੀਂ ਹੋਇਆ ਤਾਂ ਹੋਰ ਕਿਤੋਂ। ਹੁਣ ਅੱਜ ਜਿਵੇਂ ਤੁਸੀਂ ਮੈਨੂੰ ਗੱਲ ਸੁਣਾਈ ਵੀ ਕਿਸੇ ਦੀ ਕਣਕ ਬਲ ਗਈ, ਉਹ ਆਂਹਦਾ ਰੱਬ ਨੇ ਦਿੱਤੀ ਸੀ, ਲੈ ਗਿਆ।
ਹਾਂ।
ਹੈਂ, ਰੱਬ ਨੇ ਦਿੱਤੀ, ਰੱਬ ਲੈ ਗਿਆ। ਪਰ ਉਹ ਇੱਕ ਕੀ ਕਰੇ, ਮਜਬੂਰ ਹੋਇਆ, ਫਿਰ ਹੋਰ ਕੀ ਕਰੇ।
ਬਿਲਕੁਲ, ਮੈਂ ਇਹ ਗੱਲ ਵਾਕਈ ਦੱਸਣਾ ਚਾਹੂੰਗਾ ਇੱਥੇ, ਕੱਲ੍ਹ ਇੱਕ ਵੀਡੀਓ ਅਸੀਂ ਪਾਈ ਸੀ, ਕਿਸਾਨ ਦੀ ਕਣਕ ਸੜ ਗਈ, ਟਰੈਕਟਰ ਸੜ ਗਿਆ। ਮੈਂ ਪੁੱਛਿਆ ਬਾਈ, ਉਹ ਕਹਿੰਦਾ ਯਾਰ ਰੱਬ ਦੀ ਸੀ, ਰੱਬ ਲੈ ਗਿਆ। ਇੱਕ ਉਹ ਤਸਵੀਰ ਸੀ ਤੇ ਇੱਕ ਆਹ ਤਸਵੀਰ ਆ ਕਿ ਆਪਦੇ ਹੱਥੀਂ ਬੂਟੇ ਲਾਏ ਨੇ, 50-52 ਬੂਟੇ ਲਾਏ ਬੇਰੀਆਂ ਦੇ, ਵਾਹ ਕਿਆ ਬਾਤ ਸੀਗੀ, ਕਿਉਂਕਿ 26-27 ਸਾਲ ਪਹਿਲਾਂ ਲਾਏ ਸੀ ਔਰ ਅੱਜ ਆਪਦੇ ਹੱਥੀਂ ਪੱਟਣੇ ਪੈ ਰਹੇ ਔਰ ਫਿਰ ਵੀ ਰੱਬ ਦਾ ਭਾਣਾ ਕਹਿ ਕੇ ਇਹਨੂੰ ਮੰਨਿਆ ਜਾ ਰਿਹਾ। ਰੱਬ ਦੇ ਬੰਦੇ ਬੜੇ ਨੇ, ਪਰ ਜੇ ਕਿਤੇ ਨਜ਼ਰ ਪਵੇ ਇਹਨਾਂ ਮਹਿਕਮੇ ਵਾਲਿਆਂ ਦੀ ਜਾਂ ਜਿਨ੍ਹਾਂ ਨੂੰ ਆਦਤ ਪੈ ਚੁੱਕੀ ਆ ਖਾਣ ਦੀ, ਦੱਬਣ ਦੀ, ਪਰਾਏ ਹੱਕ ਖਾਣ ਦੀ, ਸ਼ਾਇਦ ਉਹਨਾਂ ਨੂੰ ਸੁਮੱਤ ਦੇਵੇ ਉਹ ਰੱਬ, ਜਿਨ੍ਹਾਂ ਦੇ ਕਾਰਨ ਅੱਜ ਇਹ ਬਜ਼ੁਰਗ ਦੀਆਂ ਅੱਖਾਂ 'ਚ ਪਾਣੀ ਆਇਆ। ਕਿਉਂਕਿ ਮੈਂ ਬਹੁਤ ਸਾਰੀਆਂ ਵੀਡੀਓ ਕੀਤੀਆਂ, ਪਰ ਮੈਨੂੰ ਨਹੀਂ ਲੱਗਦਾ ਵੀ ਇਸ ਤਰ੍ਹਾਂ ਕਦੇ ਇੰਨਾ ਭਾਵੁਕ ਹੋ ਕੇ, ਕਿਉਂਕਿ ਗੱਲਾਂ ਤੁਸੀਂ ਆਪ ਸੁਣੀਆਂ ਕਿ ਆਪ ਬੇਰੀਆਂ ਦੇ ਨਾਲ, ਬੂਟਿਆਂ ਦੇ ਨਾਲ ਕਿਸੇ ਟਾਈਮ ਗੱਲਾਂ ਕੀਤੀਆਂ ਹੋਣ, ਕਿਸੇ ਟਾਈਮ ਉਹਨਾਂ ਨੂੰ ਧੀਆਂ ਪੁੱਤਾਂ ਵਾਂਗ ਪਾਲਿਆ ਹੋਵੇ, ਇੱਕ ਇੱਕ ਫਲ ਨੂੰ, ਇੱਕ ਇੱਕ ਬੇਰ ਨੂੰ ਦੇਖਿਆ ਹੋਵੇ ਔਰ ਚਾਵਾਂ ਨਾਲ ਉਹ ਬੇਰ ਜਿਹੜੇ ਨੇ ਉਹ ਅੱਗੇ ਸੇਲ ਕੀਤੇ ਜਾਣ, ਤਾਂ ਮੈਂ ਕਹਿੰਦਾ ਵੀ ਅੱਜ ਇਹ ਵਾਕਿਆ ਹੀ ਦੁੱਖ ਦੀ ਘੜੀ ਆ। ਬਜ਼ੁਰਗੋ, ਲਾਸਟ ਤੇ ਹੁਣ ਕੀ ਕਹੋਗੇ? ਵੈਸੇ ਤਾਂ ਤੁਸੀਂ ਹੁਣ ਸਾਰਾ ਕੁਝ ਕਹਿ ਹੀ ਦਿੱਤਾ।
ਮੈਂ ਕਹਿਣਾ ਕੀ ਹੈ ਜੀ ਹੁਣ ਬਸ।
ਰੱਬ ਕੋਲੇ ਕੀ ਅਰਦਾਸ ਕਰੋਗੇ? ਮੈਂ ਤੁਹਾਨੂੰ ਚਲੋ ਇੱਕ ਹੋਰ ਕਹਿਣਾ, ਕੀ ਅਰਦਾਸ ਆ ਤੁਹਾਡੀ ਰੱਬ ਕੋਲੇ? ਜਿਹੜੀ ਦੁਨੀਆ ਦੇ ਵਿੱਚ ਇਹੋ ਜਿਹੇ ਲੋਕ ਨੇ ਜਿਨ੍ਹਾਂ ਕਾਰਨ ਸਾਰਾ ਕੁਝ ਹੋ ਗਿਆ, ਰੱਬ ਅੱਗੇ ਉਹਨਾਂ ਲਈ ਕੀ ਅਰਦਾਸ ਆ, ਜਾਂ ਅੱਜ ਵੀ ਉਹਨਾਂ ਦਾ ਭਲਾ ਮੰਗੋਗੇ?
ਅਸੀਂ ਤਾਂ ਅਰਦਾਸ ਮੇਰੀ ਤਾਂ ਇੱਕੋ ਹੀ ਹੈ ਜੀ, ਵੀ ਜੇ ਗੌਰਮੈਂਟ ਸਾਨੂੰ ਇਸ ਪਾਸੇ ਲਾਉਂਦੀ ਹੈ ਨਾ, ਤਾਂ ਫਿਰ ਸਾਡੀ ਕੋਈ ਬਾਂਹ ਫੜੇ।
ਤੋੜ ਤੱਕ ਫੜੇ।
ਤੋੜ ਤੱਕ ਫੜੇ। ਅਸੀਂ ਇਹ ਨਹੀਂ ਮੰਗਦੇ, ਪਰਮਾਤਮਾ ਦੇਵੇ ਜਿਹੜਾ ਦੇ ਕੇ ਨਾ ਪਛਤਾਵੇ, ਕਿਸੇ ਤੋਂ ਕੀ ਲੈ ਲੈਣਾ ਹੁੰਦਾ ਹੈ। ਪਰ ਗੱਲ ਇਹ ਵੀ ਜੇ ਸਾਡੀ ਫਸਲ ਖਰਾਬ ਹੋ ਜੇ, ਫਿਰ ਜੱਟ ਦੇ ਪੱਲੇ ਹੋਰ ਹੁੰਦਾ ਵੀ ਕੀ ਆ? ਪਰ ਇੰਨਾ ਵੀ ਜੇ ਗੌਰਮੈਂਟ ਬਾਂਹ ਫੜੇ, ਸਭ ਕੁਝ ਹੋ ਸਕਦਾ ਹੈ। ਸਾਨੂੰ ਤਾਂ ਇਸ ਪਾਸੇ ਲਾਉਂਦੀ ਗੌਰਮੈਂਟ ਵੀ ਲੱਗੋ। ਮੈਂ ਤਾਂ ਅੱਜ ਤੋਂ 27 ਸਾਲ ਪਹਿਲਾਂ ਹੀ ਲੱਗ ਗਿਆ ਸੀ। 27 ਸਾਲ ਪਹਿਲਾਂ ਹੀ, ਜਿੱਥੇ 2.5-3 ਮਣ ਮੂੰਗੀ ਨਹੀਂ ਹੁੰਦੀ ਸੀ, ਤੇ ਮੈਂ ਤੇ ਲਾ ਕੇ ਬਾਗ, ਜਿੱਥੇ ਅਫਸਰ ਆ ਬਹਿੰਦੇ ਸੀਗੇ। ਹੈਂ, ਮੇਲੇ ਕਰਵਾਏ ਪਿੰਡ 'ਚ ਤਿੰਨ ਇਹਨਾਂ ਦੇ ਸਿਰ ਤੇ। ਹਾਂ। ਅਫਸਰਾਂ 'ਚ ਸਾਡੀ ਪਹੁੰਚ ਬਣੀ ਇਹਨਾਂ ਦੇ ਸਿਰ ਤੇ। ਹਾਂ। ਕਿਉਂਕਿ ਸਾਡੇ ਨਾਂ ਚੱਲਦਾ ਸੀ ਸਾਡਾ। ਸਾਡੇ ਕੋਲੇ ਆਉਂਦੇ ਸੀ, ਜੇ ਅਸੀਂ ਕੋਈ ਚੰਗਾ ਕੰਮ ਕੀਤਾ ਸੀ ਤਾਂ ਅਫਸਰ ਕਈ ਆਉਂਦੇ ਸੀਗੇ ਚੰਗੇ, ਜਿਵੇਂ ਡੀਸੀ ਆ, ਹੋਰ ਆ ਸਾਰੇ, ਹੈਂ।
ਬਿਲਕੁਲ। ਮੈਂ ਇੱਕ ਗੱਲ ਹੋਰ ਦੱਸਣੀ ਚਾਹੁੰਦਾ, ਬਜ਼ੁਰਗ ਨੇ, ਇਹਨਾਂ ਦਾ ਬੇਟਾ ਵੀ ਇੱਥੇ ਪਿੱਛੇ ਖੜ੍ਹਾ, ਚਲੋ ਭਾਵੁਕ ਨੇ ਸਾਰੇ। ਬਜ਼ੁਰਗ ਜਿੱਦਣ ਦੀਆਂ ਬੇਰੀਆਂ ਪੱਟਣੀਆਂ ਦਿੱਤੀਆਂ ਨੇ ਜਾਂ ਪੱਟ ਰਹੇ ਨੇ ਉਹ, ਉਦਣ ਦੇ ਖੇਤ ਨਹੀਂ ਆਏ। ਔਰ ਬੜੀ ਮੁਸ਼ਕਲ ਨਾਲ ਮੈਨੂੰ ਜਦੋਂ ਪਤਾ ਲੱਗਿਆ ਇਸ ਗੱਲ ਦਾ, ਕਿਉਂਕਿ ਪਿਛਲੇ ਦਿਨ ਜਦੋਂ ਇਹਨਾਂ ਨੇ ਗੱਲ ਕੀਤੀ ਸੀ, ਮੇਰੇ ਕੋਲੇ ਮਿਲਣ ਦਾ ਮੌਕਾ ਮਿਲਿਆ ਇਹਨਾਂ ਨੂੰ, ਤੇ ਉਦੋਂ ਬਜ਼ੁਰਗ ਨੇ ਇਹ ਗੱਲ ਕਹੀ ਤੇ ਮੈਂ ਇਹਨਾਂ ਨੂੰ ਕਿਹਾ ਸੀ ਵੀ ਮੈਨੂੰ ਬਹੁਤ ਦੁੱਖ ਲੱਗੇਗਾ, ਮੈਨੂੰ ਦੱਸੋ ਕੀ ਮੇਰੇ ਲਾਇਕ ਆ, ਮੈਂ ਕਰਾਂਗਾ। ਬਜ਼ੁਰਗ ਨੂੰ ਬੜੀ ਮੁਸ਼ਕਲ ਨਾਲ ਅਸੀਂ ਇਹ ਖੇਤ ਦੇ ਵਿੱਚ ਲੈ ਕੇ ਆਏ ਹਾਂ, ਕਿਉਂਕਿ ਬਜ਼ੁਰਗ ਦੇ ਸਾਹਮਣੇ ਧੀਆਂ ਪੁੱਤਾਂ ਨੂੰ ਆਰੀਆਂ ਨਾਲ, ਕੁਹਾੜੀਆਂ ਨਾਲ ਵੱਢ ਕੇ, ਲੱਦ ਕੇ ਇੱਥੋਂ ਲੈ ਕੇ ਜਾਣਾ, ਕਿੱਡੀ, ਮਤਲਬ ਕਿੰਨਾ ਜਿਗਰਾ ਹੋਊਗਾ ਦੇਖਣ ਲਈ। ਪਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ, ਸਰਕਾਰ, ਪ੍ਰਸ਼ਾਸਨ, ਮੌਜੂਦਾ ਵਿਧਾਇਕ ਨੇ ਜਾਂ ਜੋ ਇੱਥੋਂ ਦਾ ਪ੍ਰਸ਼ਾਸਨ ਆ, ਅਗਰ ਇਹੋ ਜਿਹੇ ਬਜ਼ੁਰਗ ਨੂੰ ਸਾਂਭਿਆ ਹੁੰਦਾ, ਅਗਰ ਇਹਨਾਂ ਦੀ ਇਹ ਸੋਚ ਨੂੰ ਸਾਂਭਿਆ ਹੁੰਦਾ, ਤਾਂ ਪੰਜਾਬ ਵਾਕਿਆ ਹੀ ਤਰੱਕੀ ਦੀਆਂ ਰਾਹਾਂ ਤੇ ਜਾ ਸਕਦਾ ਜੀ, ਜਿਸ ਦੀ ਭਗਵੰਤ ਸਿੰਘ ਮਾਨ ਗੱਲ ਕਰਦੇ ਨੇ। ਪਰ ਇਹ ਬਜ਼ੁਰਗ ਦੇ ਨਾ ਤਾਂ ਕੰਮ ਨੂੰ ਸਾਂਭਿਆ, ਜਿਹੜੀਆਂ ਬੇਰੀਆਂ ਲਾਈਆਂ ਸੀ 27-28 ਸਾਲ ਪਹਿਲਾਂ, ਨਾ ਬਜ਼ੁਰਗ ਨੂੰ ਸਾਂਭਿਆ। ਇੱਥੇ ਆ ਕੇ ਬੇਰੀਆਂ ਨਾਲ ਗੱਲਾਂ ਕਰਕੇ ਸਿਹਤ ਤੰਦਰੁਸਤ ਸੀ, ਪਰ ਮੈਨੂੰ ਲੱਗਦਾ ਕਿ ਸ਼ਾਇਦ, ਮੈਂ ਚਲੋ ਕੈਮਰੇ ਤੇ ਨਹੀਂ ਕਹਿਣਾ ਚਾਹੁੰਦਾ, ਪਰ ਮੇਰਾ ਦਿਲ ਇਹ ਗੱਲ ਕਹਿੰਦਾ ਕਿ ਬਜ਼ੁਰਗ ਹੁਣ ਆਪਦੇ ਘਰੇ, ਜਦੋਂ ਅੱਗੇ ਤਾਂ ਖੇਤ ਆ ਜਾਂਦੇ ਸੀ, ਹੁਣ ਆਪਦੇ ਘਰੇ ਬਹਿ ਕੇ ਮੰਜੇ ਤੇ ਬਸ ਇਹੀ ਸੋਚਦੇ ਰਹਿਣਗੇ ਔਰ ਕਈ ਸਾਰੀਆਂ ਬਿਮਾਰੀਆਂ ਦਾ ਹੋ ਸਕਦਾ ਸ਼ਿਕਾਰ ਵੀ ਹੋ ਜਾਣ। ਪਹਿਲਾਂ ਤਾਂ ਇੱਥੇ ਖੇਤਾਂ ਦੇ ਵਿੱਚ ਇਹ ਚੀਜ਼ਾਂ ਵੇਖ ਕੇ ਇਹਨਾਂ ਦਾ ਹੱਲ ਹੁੰਦਾ ਸੀ, ਕੋਈ ਟੈਨਸ਼ਨ ਨਹੀਂ ਸੀ, ਕੋਈ ਪ੍ਰੋਬਲਮ ਨਹੀਂ ਸੀ, ਲੇਕਿਨ ਆਹ ਚੀਜ਼ ਦੇਖ ਕੇ ਜਿਹੜੀ ਆ ਸਥਿਤੀ ਵਾਕਈ ਡਾਵਾਂਡੋਲ ਹੁੰਦੀ ਆ। ਇੱਕ ਵਾਰ ਤੁਸੀਂ ਵੀ ਨਜ਼ਰ ਜ਼ਰੂਰ ਮਾਰ ਲਓ ਚਾਰੇ ਪਾਸੇ ਕਿ ਹੁਣ ਹਾਲਾਤ ਇੱਥੇ ਕੀ ਨੇ। ਇੱਕ ਦੋ ਦਿਨਾਂ ਦੇ ਵਿੱਚ ਇਹ ਬਿਲਕੁਲ ਬੰਜਰ ਹੋ ਜਾਏਗੀ, ਇਹ ਬਾਗ ਉੱਜੜ ਜਾਏਗਾ। ਆਹ ਵੇਖ ਲਓ, ਆਹ ਫਲ, ਆਹ ਬੇਰ ਲੱਗੇ ਹੋਏ ਨੇ, ਲੇਕਿਨ ਕਦਰ ਨਾ ਹੋਣ ਕਰਕੇ, ਮਹਿਕਮੇ ਦੀਆਂ ਨਾਕਾਮੀਆਂ ਕਰਕੇ, ਕੁਝ ਕਾਲੀਆਂ ਭੇਡਾਂ ਕਰਕੇ ਇਹ ਸਾਰਾ ਕੁਝ ਜਿਹੜਾ ਇਹ ਮਜਬੂਰਨ ਕੱਟਣ ਲਈ ਇਹਨਾਂ ਨੂੰ ਮਜਬੂਰ ਹੋਣਾ ਪਿਆ, ਰੋਣਾ ਪਿਆ, ਕੁਰਲਾਉਣਾ ਪਿਆ। ਇਹ ਬਾਗ ਨੂੰ ਅੱਖਾਂ ਦੇ ਸਾਹਮਣੇ ਹੁਣ ਉੱਜੜਦਾ ਇਹ ਪਰਿਵਾਰ ਵੇਖਦਾ ਨਜ਼ਰ ਆ ਰਿਹਾ ਹੈ। ਇਹ ਤਸਵੀਰ ਫਿਰੋਜ਼ਪੁਰ ਦੇ ਪਿੰਡ ਤੂਤ ਦੀ ਆ ਔਰ ਕਿਸੇ ਸਮੇਂ ਤੂਤਾਂ ਦੇ ਵਿੱਚ ਤੂਤ ਦਾ ਨਾਮ ਹੁੰਦਾ ਸੀ ਔਰ ਅੱਜ ਦੇ ਸਮੇਂ 'ਚ ਇਸ ਬਾਗ ਦੇ ਥਰੂ ਇਸ ਤੂਤ ਦਾ ਬੜਾ ਵੱਡਾ ਨਾਂ ਸੀ ਪੂਰੀ ਦੁਨੀਆ ਦੇ ਵਿੱਚ, ਲੇਕਿਨ ਅੱਜ ਇਹ ਨਾਮ ਅੱਖਾਂ ਦੇ ਸਾਹਮਣੇ, ਪਰਿਵਾਰ ਦੇ ਸਾਹਮਣੇ ਖਤਮ ਹੁੰਦਾ ਨਜ਼ਰ ਆ ਰਿਹਾ ਹੈ। ਤਾਂ ਫਿਲਹਾਲ ਇੱਕੋ ਗੱਲ ਕਹਿਣੀ ਚਾਹੂੰਗਾ, ਕਿਉਂਕਿ ਮੈਂ ਸਰਕਾਰਾਂ ਨੂੰ ਨਹੀਂ ਹੁਣ ਕਹੂੰਗਾ, ਮੈਂ ਮਹਿਕਮੇ ਨੂੰ ਨਹੀਂ ਕਹੂੰਗਾ, ਮੈਂ ਉਸ ਅਕਾਲ ਪੁਰਖ ਨੂੰ ਕਹੂੰਗਾ ਕਿ ਕਿਉਂਕਿ ਜਿਵੇਂ ਬਜ਼ੁਰਗ ਨੂੰ ਰੋਂਦੇ ਮੈਂ ਵੇਖਿਆ, ਤੁਸੀਂ ਵੀ ਦੇਖਿਆ, ਮੈਂ ਉਸ ਪ੍ਰਮਾਤਮਾ ਨੂੰ ਜ਼ਰੂਰ ਕਹੂੰਗਾ ਕਿ ਹਿਸਾਬ ਜ਼ਰੂਰ ਕਰਿਓ, ਇਸੇ ਜਲਦੀ ਸਮੇਂ ਦੇ ਵਿੱਚ ਕਰਿਓ ਕਿ ਇੱਕ ਬਾਗ ਨੂੰ, ਇੱਕ ਪਰਿਵਾਰ ਨੂੰ ਉਜਾੜਿਆ ਜਿਨ੍ਹਾਂ ਨੇ, ਉਹਨਾਂ ਦਾ ਵੀ ਜਿਹੜਾ ਰਿਜ਼ਲਟ ਆ ਉਹ ਸਾਹਮਣੇ ਆਉਣਾ ਬੜਾ ਜ਼ਿਆਦਾ ਜ਼ਰੂਰੀ ਆ। ਔਰ ਕੋਸ਼ਿਸ਼ ਕਰਾਂਗਾ ਕਿ ਉਹ ਉੱਜੜਦੀ ਤਸਵੀਰ ਜਿਹੜੀ ਆ, ਇਹ ਸ਼ਬਦ ਮੈਂ ਬੋਲਣੇ ਨਹੀਂ ਚਾਹੀਦੇ, ਸਭ ਦਾ ਭਲਾ ਮੰਗਣਾ ਚਾਹੀਦਾ, ਲੇਕਿਨ ਉਹ ਤਸਵੀਰ ਵੀ ਸ਼ਾਇਦ ਤੁਹਾਨੂੰ ਮੈਂ ਦੱਸੂਗਾ, ਦਿਖਾਊਂਗਾ ਵੀ ਆਹ ਹਾਲਾਤ ਬਣੇ ਨੇ ਉਸ ਪ੍ਰਮਾਤਮਾ ਦੀ ਮਾਰ ਤੋਂ ਬਾਅਦ। ਇਹਨਾਂ ਨਾਲ ਜੋ ਹੋਣਾ ਸੀ ਉਹ ਹੋ ਗਿਆ, ਕਿਸੇ ਨੇ ਸਾਰ ਨਹੀਂ ਲਈ। ਔਰ ਇਹ ਤਸਵੀਰ ਪੂਰੀ ਕੈਦ ਕਰਕੇ ਅਸੀਂ ਇਸ ਚੈਨਲ ਦੇ ਮਾਧਿਅਮ ਰਾਹੀਂ ਤੁਹਾਡੇ ਤੱਕ ਭੇਜੀ ਆ ਔਰ ਤੁਸੀਂ ਇਹਨੂੰ ਸ਼ੇਅਰ ਕਰਕੇ ਅੱਗੇ ਲੋਕਾਂ ਤੱਕ, ਸਰਕਾਰਾਂ ਤੱਕ ਜ਼ਰੂਰ ਭੇਜਿਓ ਕਿ ਤਾਂ ਜੋ ਇਹੋ ਜਿਹੀਆਂ ਗਲਤੀਆਂ ਮੁਲਾਜ਼ਮ ਅੱਗੇ ਤੋਂ ਨਾ ਕਰਨ, ਕਿਉਂਕਿ ਇਹ ਪਰਿਵਾਰ ਨਾਲ ਤਾਂ ਹੋ ਚੁੱਕਿਆ ਜੋ ਹੋਣਾ ਸੀਗਾ। ਇਹ ਤਸਵੀਰ ਫਿਰੋਜ਼ਪੁਰ ਦੀ ਆ, ਫਿਰੋਜ਼ਪੁਰ ਦੇ ਪਿੰਡ ਤੂਤ ਦੀ ਆ। ਤੁਹਾਡੀ ਕੋਈ ਰਾਏ ਆ, ਉਹ ਤੁਹਾਡੇ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਲਿਖ ਸਕਦੇ ਹੋ। ਅਗਰ ਹੋਰ ਕੋਈ ਸੁਝਾਅ ਦੇਣਾ ਚਾਹੁੰਦੇ ਹੋ, ਉਹ ਵੀ ਤੁਸੀਂ ਲਿਖ ਸਕਦੇ ਹੋ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ sukhwindersinghsukh।